ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਆਓ ਮੈਂ ਤੁਹਾਨੂੰ ਮੱਧ ਪ੍ਰਦੇਸ਼ ਦੀ ਇੱਕ ਸੱਚੀ ਘਟਨਾ ਦੇ ਰੂਬਰੂ ਕਰਾਉਂਦੀ ਹਾਂ। ਇਸ ਘਟਨਾ ਦੀ ਸ਼ੁਰੂਆਤ ਸਰੂ ਨਾਂ ਦੇ ਇੱਕ ਛੋਟੇ ਜਿਹੇ ਬੱਚੇ ਨਾਲ ਹੁੰਦੀ ਹੈ, ਜਿਸ ਦੀ ਫੈਮਿਲੀ ਵਿੱਚ ਉਸ ਦੀ ਮਾਂ, ਵੱਡਾ ਭਰਾ ਗੁੱਡੂ, ਛੋਟੀ ਭੈਣ ਸ਼ਕੀਲਾ ਰਹਿੰਦੀ ਹੈ। ਮਾਂ ਕਿਸੇ ਕੋਇਲੇ ਦੀ ਖਾਣ ਵਿੱਚ ਕੰਮ ਕਰਦੀ ਹੈ। ਗੁੱਡੂ ਤੇ ਸਰੂ ਚੱਲਦੀ ਹੋਈ ਟ੍ਰੇਨ ਤੋਂ ਕੋਲਾ ਚੋਰੀ ਕਰਦੇ ਹਨ ਤੇ ਕੋਲੇ ਨੂੰ ਚੋਰੀ ਕਰਕੇ ਵੇਚਦੇ ਹਨ। ਬਦਲੇ ਵਿੱਚ ਉਹਨਾਂ ਨੂੰ ਪੈਸੇ ਨਹੀਂ, ਦੁੱਧ ਮਿਲਦਾ ਹੈ, ਜੋ ਉਹ ਆਪਣੀ ਲਿਆ ਕੇ ਨਿੱਕੀ ਭੈਣ ਸ਼ਕੀਲਾ ਨੂੰ ਹਰ ਰੋਜ਼ ਪਿਆਉਂਦੇ ਹਨ। ਜਦੋਂ ਬਾਜ਼ਾਰ ਵਿੱਚ ਕੋਲਾ ਵੇਚਣ ਜਾਂਦੇ ਤਾਂ ਸਰੂ ਆਪਣੇ ਵੱਡੇ ਭਰਾ ਗੁੱਡੂ ਨੂੰ ਕਹਿੰਦਾ ਕਿ ਮੈਨੂੰ ਜਲੇਬੀਆਂ ਖਾਣੀਆਂ ਨੇ, ਤਾਂ ਪੈਸੇ ਨਾ ਹੋਣ ਕਰਕੇ ਗੁੱਡੂ ਉਸ ਨਾਲ ਵਾਅਦਾ ਕਰਦਾ ਹੈ ਕਿ ਅੱਜ ਆਪਾਂ ਸ਼ਕੀਲਾ ਵਾਸਤੇ ਦੁੱਧ ਲੈ ਕੇ ਜਾਣਾ ਹੈ ਤੇ ਫਿਰ ਮੈਂ ਕਿਸੇ ਦਿਨ ਤੈਨੂੰ ਜਲੇਬੀਆਂ ਜ਼ਰੂਰ ਖਵਾਵਾਂਗਾ। ਇਹ ਸੁਣ ਕੇ ਸਰੂ ਬਿਲਕੁਲ ਦੁਖੀ ਨਹੀਂ ਹੁੰਦਾ, ਸਗੋਂ ਖੁਸ਼ ਹੁੰਦਾ ਹੈ, ਕਿਉਂਕਿ ਉਸ ਨੂੰ ਆਪਣੇ ਵੱਡੇ ਭਰਾ ਦੇ ਵਾਅਦੇ 'ਤੇ ਵਿਸ਼ਵਾਸ ਹੁੰਦਾ ਹੈ। ਕੋਲਿਆਂ ਨੂੰ ਵੇਚ ਕੇ ਜੋ ਦੁੱਧ ਲਿਆਂਦਾ ਸੀ, ਘਰੇ ਜਾ ਕੇ ਸਰੂ ਤੇ ਗੁੱਡੂ ਨੇ ਆਪਣੇ ਮਾਂ ਨੂੰ ਦੇ ਦਿੰਦੇ ਹਨ। ਉਹਨਾਂ ਦੀ ਮਾਂ ਸਰੂ, ਗੁੱਡੂ ਤੇ ਸ਼ਕੀਲਾ ਨੂੰ ਦੁੱਧ ਪੀਣ ਲਈ ਦਿੰਦੀ ਹੈ ਤੇ ਗੁੱਡੂ ਨੂੰ ਪੁੱਛਦੀ ਹੈ ਕਿ ਦੁੱਧ ਲਈ ਪੈਸੇ ਕਿੱਥੋਂ ਆਏ ਨੇ। ਤਾਂ ਇਸ ਗੱਲ ਦਾ ਪਤਾ ਲੱਗਦਾ ਸੀ ਕਿ ਉਹਨਾਂ ਦੀ ਮਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਉਹ ਕੋਲਾ ਚੋਰੀ ਕਰਕੇ ਇਹ ਦੁੱਧ ਲੈ ਕੇ ਆਉਂਦੇ ਨੇ। ਮਾਂ ਦੀ ਇਹ ਗੱਲ ਦਾ ਦੋ ਭਰਾਵਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਸਰੂ ਆਪਦੀ ਮਾਂ ਨੂੰ ਦੁੱਧ ਵਾਲਾ ਕੌਲਾ ਅੱਗੇ ਕਰਕੇ ਕਹਿੰਦਾ ਹੈ, ਮਾਂ ਤੁਸੀਂ ਵੀ ਦੁੱਧ ਪੀ ਲਓ। ਤਾਂ ਗਰੀਬੀ ਦੇ ਕਾਰਨ ਉਹ ਆਪਣੇ ਬੱਚਿਆਂ ਦਾ ਢਿੱਡ ਭਰਨ ਲਈ ਝੂਠ ਬੋਲਦੀ ਹੈ ਤੇ ਕਹਿੰਦੀ ਹੈ, ਨਹੀਂ, ਮੈਨੂੰ ਦੁੱਧ ਪਚਦਾ ਨਹੀਂ। ਹੁਣ ਮਾਂ ਦਾ ਖਦਾਨ ਵਿੱਚ ਕੰਮ ਕਰਨ ਚਲੀ ਜਾਂਦੀ ਹੈ। ਸਰੂ ਨੂੰ ਕਹਿ ਜਾਂਦੀ ਹੈ ਕਿ ਤੂੰ ਆਪਣੀ ਛੋਟੀ ਭੈਣ ਦਾ ਖਿਆਲ ਰੱਖਣਾ, ਤੇ ਗੁੱਡੂ ਵੀ ਆਪਣੇ ਦੂਸਰੇ ਕੰਮ ਤੇ ਜਾਣ ਲਈ ਤਿਆਰ ਹੁੰਦਾ ਹੈ। ਦੂਸਰਾ ਕੰਮ ਉਸ ਦਾ ਇਹ ਹੁੰਦਾ ਹੈ, ਰਾਤ ਨੂੰ ਸਾਰੀਆਂ ਟ੍ਰੇਨਾਂ, ਖੜ੍ਹੀਆਂ ਟ੍ਰੇਨਾਂ ਦੀ ਚੈਕਿੰਗ ਕਰਨਾ ਕਿ ਕੋਈ ਇਨਸਾਨ ਆਪਣਾ ਸਮਾਨ ਤਾਂ ਨਹੀਂ ਛੱਡ ਗਿਆ, ਜਾਂ ਕਿਤੇ ਕਤਾਈ ਕੁਝ ਪੈਸੇ ਵੀ ਡਿੱਗੇ ਮਿਲ ਜਾਂਦੇ ਸਨ, ਜਿਨ੍ਹਾਂ ਪੈਸਿਆਂ ਦਾ ਗੁੱਡੂ ਘਰ ਲਈ ਰਾਸ਼ਨ ਖਰੀਦ ਕੇ ਲਿਆਉਂਦਾ ਸੀ। ਗੁੱਡੂ ਐਵੇਂ ਹੀ ਨਹੀਂ ਉਹ ਕੰਮ ਕਰਨਾ ਚਾਹੁੰਦਾ ਸੀ, ਬਲਕਿ ਉਸ ਇਲਾਕੇ ਵਿੱਚ ਕੰਮ ਹੀ ਨਹੀਂ ਸੀ। ਗੁੱਡੂ ਆਪਣੇ ਭੈਣ ਤੇ ਭਰਾ ਦਾ ਬਹੁਤ ਖਿਆਲ ਰੱਖਦਾ।
ਉਹ ਉਹਨਾਂ ਦਾ ਫਿਊਚਰ ਸਿਕਿਉਰ ਕਰਨਾ ਚਾਹੁੰਦਾ ਸੀ। ਗੁੱਡੂ ਜਦੋਂ ਰਾਤ ਨੂੰ ਆਪਣੇ ਕੰਮ ਲਈ ਜਾਣ ਲੱਗਦਾ ਤਾਂ ਸਰੂ ਜਿੱਦ ਕਰਦਾ ਕਿ ਮੈਂ ਤੁਹਾਡੇ ਨਾਲ ਜਾਵਾਂਗਾ। ਗੁੱਡੂ ਉਸ ਨੂੰ ਬਹੁਤ ਸਮਝਾਉਂਦਾ ਕਿ ਤੂੰ ਘਰ ਰਹਿ ਕੇ ਸਰੂ ਦਾ ਖਿਆਲ ਰੱਖ, ਨਾਲੇ ਉੱਥੇ ਬਹੁਤ ਭਾਰੀ ਸਮਾਨ ਹੈ ਜੋ ਚੁੱਕਣਾ ਪੈਂਦਾ ਹੈ ਤੇ ਤੂੰ ਨਹੀਂ ਚੁੱਕ ਸਕਦਾ। ਸਰੂ ਉਸ ਨੂੰ ਅਲੱਗ-ਅਲੱਗ ਭਾਰੀਆਂ ਚੀਜ਼ਾਂ ਚੁੱਕ ਕੇ ਦਿਖਾਉਂਦਾ ਹੈ ਕਿ ਦੇਖ ਦੇਖ ਵੀਰ, ਮੈਂ ਬਹੁਤ ਸਾਰਾ ਸਮਾਨ ਚੁੱਕ ਲੈਂਦਾ ਹਾਂ। ਬਹੁਤ ਜ਼ਿਆਦਾ ਜਿੱਦ ਕਰਨ 'ਤੇ ਗੁੱਡੂ ਸਰੂ ਨੂੰ ਨਾਲ ਲੈ ਕੇ ਜਾਣ ਲਈ ਰਾਜ਼ੀ ਹੋ ਜਾਂਦਾ ਹੈ। ਹੁਣ ਗੁੱਡੂ ਸਾਈਕਲ 'ਤੇ ਸਵਾਰ ਹੁੰਦਾ ਹੈ। ਸਰੂ ਨਿੱਕੀ ਭੈਣ ਸ਼ਕੀਲਾ ਨੂੰ ਆਪਣੀ ਗੋਦ ਵਿੱਚ ਚੁੱਕ ਕੇ ਬਹੁਤ ਮੁਸ਼ਕਿਲ ਨਾਲ ਸਾਈਕਲ ਦੇ ਪਿੱਛੇ ਬੈਠ ਜਾਂਦਾ ਹੈ। ਪਹਿਲੀ ਵਾਰ ਸਰੂ ਵੱਡੇ ਸ਼ਹਿਰ ਵਿੱਚ ਆਇਆ ਹੁੰਦਾ ਹੈ, ਜਿਸ ਕਰਕੇ ਉਹ ਵੱਡੀਆਂ ਵੱਡੀਆਂ ਬਿਲਡਿੰਗਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਹੈ। ਹੁਣ ਗੁੱਡੂ ਟ੍ਰੇਨ ਵਿੱਚ ਸਮਾਨ ਦੇਖਣਾ ਸ਼ੁਰੂ ਕਰ ਦਿੰਦਾ ਹੈ। ਸਰੂ ਵੀ ਉਸ ਨਾਲ ਮਦਦ ਕਰਨ ਲੱਗ ਜਾਂਦਾ ਹੈ। ਉਹਨਾਂ ਨੂੰ ਕੋਈ ਸਮਾਨ ਨਹੀਂ ਮਿਲਦਾ ਸਿਵਾਏ ਇੱਕ 5 ਪੈਸੇ ਦੇ ਸਿੱਕੇ ਤੋਂ। ਹੁਣ ਸਰੂ ਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ। ਗੁੱਡੂ ਸੁੱਤੇ ਹੋਏ ਸਰੂ ਨੂੰ ਆਪਣੇ ਮੋਢੇ 'ਤੇ ਚੁੱਕ ਕੇ ਟ੍ਰੇਨ ਵਿੱਚ ਇੱਧਰ ਉੱਧਰ ਸਮਾਨ ਲੱਭਦਾ ਹੈ ਤੇ ਉਸ ਨੂੰ ਕੁਝ ਵੀ ਹਾਸਿਲ ਨਹੀਂ ਹੁੰਦਾ, ਤਾਂ ਉਸ ਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਜੇਕਰ ਅੱਜ ਵੀ ਕੁਝ ਖਾਣ ਨੂੰ ਨਾ ਮਿਲਿਆ ਤਾਂ ਮੇਰੇ ਭੈਣ ਭਰਾ ਕੀ ਖਾਣਗੇ। ਇਹ ਸੋਚ ਕੇ ਉਹ ਸਰੂ ਨੂੰ ਇੱਕ ਸਟੇਸ਼ਨ 'ਤੇ ਬਣੀ ਲੱਕੜ ਦੀ ਬੈਂਚ 'ਤੇ ਸਵਾ ਦਿੰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਂ ਆਪਦਾ ਕੰਮ 1-2 ਘੰਟਿਆਂ ਵਿੱਚ ਖਤਮ ਕਰਕੇ ਆ ਜਾਵਾਂਗਾ। ਨੀਂਦ ਵਿੱਚ ਸਰੂ ਵੀ ਗੁੱਡੂ ਨੂੰ ਕਹਿ ਦਿੰਦਾ ਹੈ, ਠੀਕ ਹੈ। ਉਹ ਆਪਣਾ ਕੰਮ ਕਰਨ ਲਈ ਚਲਿਆ ਜਾਂਦਾ ਹੈ। 2-3 ਘੰਟਿਆਂ ਬਾਅਦ ਜਦੋਂ ਸਰੂ ਨੂੰ ਜਾਗ ਆਉਂਦੀ ਹੈ ਤਾਂ ਉਸ ਨੂੰ ਜੋ ਕੁਝ ਗੁੱਡੂ ਨੇ ਕਿਹਾ ਸੀ ਸਭ ਕੁਝ ਯਾਦ ਨਹੀਂ ਰਹਿ ਜਾਂਦਾ, ਕਿਉਂਕਿ ਉਹ ਉਸ ਵਕਤ ਨੀਂਦ ਵਿੱਚ ਹੁੰਦਾ ਹੈ। ਹੁਣ ਸਰੂ ਨੂੰ ਜਾਗ ਆਉਂਦੀ ਹੈ। ਉਹ ਗੁੱਡੂ ਨੂੰ ਇੱਧਰ ਉੱਧਰ ਆਵਾਜ਼ਾਂ ਮਾਰਦਾ ਹੈ, ਪਰ ਗੁੱਡੂ ਉਸ ਨੂੰ ਨਹੀਂ ਮਿਲਦਾ, ਤਾਂ ਉਹ ਟ੍ਰੇਨਾਂ ਵਿੱਚ ਜਾ ਕੇ ਗੁੱਡੂ ਨੂੰ ਲੱਭਣਾ ਸ਼ੁਰੂ ਕਰ ਦਿੰਦਾ ਹੈ। ਲੱਭਦਿਆਂ ਲੱਭਦਿਆਂ ਰੋਂਦਾ ਹੋਇਆ ਸਰੂ ਅੱਕ ਥੱਕ ਜਾਂਦਾ ਹੈ ਤੇ ਉਹ ਟ੍ਰੇਨ ਦੀ ਸੀਟ 'ਤੇ ਸੌ ਜਾਂਦਾ ਹੈ। ਉਹ ਜਦੋਂ ਸੌਂ ਜਾਂਦਾ ਹੈ ਤਾਂ ਟ੍ਰੇਨ ਚੱਲ ਪੈਂਦੀ ਹੈ। ਉਸ ਨੂੰ ਜਾਗ ਆਉਂਦੀ ਹੈ ਤਾਂ ਉਹ ਬਹੁਤ ਰੌਲਾ ਪਾਉਂਦਾ ਹੈ, ਪਰ ਉਸ ਦੀ ਕੋਈ ਵੀ ਆਵਾਜ਼ ਨਹੀਂ ਸੁਣਦਾ। ਟ੍ਰੇਨ ਦੇ 2-3 ਦਿਨ ਦੇ ਸਫ਼ਰ ਪੂਰਾ ਕਰਨ ਤੋਂ ਬਾਅਦ ਖੰਡਵਾ ਤੋਂ ਕੋਲਕਾਤਾ ਪਹੁੰਚ ਜਾਂਦੀ ਹੈ ਤੇ ਆਖਰ ਟ੍ਰੇਨ ਦੀ ਬਾਰੀ ਖੁੱਲ੍ਹ ਜਾਂਦੀ ਹੈ ਤਾਂ ਟ੍ਰੇਨ ਤੋਂ ਬਾਹਰ ਨਿਕਲਦਿਆਂ ਹੀ ਸਰੂ ਭੁੱਖੇ ਪਿਆਸੇ ਸਰੂ ਨੂੰ ਰੋਟੀ ਦੀ ਭੁੱਖ ਨਹੀਂ ਬਲਕਿ ਭਰਾ ਗੁੱਡੂ ਦੀ ਤਲਾਸ਼ ਹੁੰਦੀ ਹੈ। ਉਹ ਇੱਧਰ ਉੱਧਰ ਗੁੱਡੂ ਨੂੰ ਲੱਭਦਾ ਹੈ, ਪਰ ਉਸ ਦੀ ਭਾਸ਼ਾ ਕਿਸੇ ਨੂੰ ਨਹੀਂ ਸਮਝ ਆਉਂਦੀ, ਕਿਉਂਕਿ ਕਲਕੱਤੇ ਵਿੱਚ ਗੱਲ ਦੀ ਭਾਸ਼ਾ, ਬੋਲਚਾਲ ਦੀ ਭਾਸ਼ਾ ਹਿੰਦੀ ਨਹੀਂ ਹੁੰਦੀ ਬਲਕਿ ਬੰਗਾਲੀ ਹੁੰਦੀ ਹੈ।
ਉਹ ਗੁੱਡੂ ਨੂੰ ਸਟੇਸ਼ਨ ਦੇ ਹਰ ਜਗ੍ਹਾ ਲੱਭਦਾ ਹੈ। ਉਸ ਨੂੰ ਭਿਖਾਰੀ ਸਮਝ ਕੇ, ਉਸ ਦੀ ਭਾਸ਼ਾ ਨਾ ਸਮਝ ਆਉਣ ਕਰਕੇ ਕੋਈ ਵੀ ਉਸ ਨੂੰ ਤਵੱਜੋ ਨਹੀਂ ਦਿੰਦਾ। ਥੱਕ ਹਾਰ ਕੇ ਸਰੂ ਸਟੇਸ਼ਨ ਦੀ ਪਟੜੀ ਨਾਲ ਬਚੀ ਹੋਈ ਜਗ੍ਹਾ 'ਤੇ ਦੂਸਰੇ ਅਨਾਥ ਬੱਚਿਆਂ ਦੇ ਨਾਲ ਆਪਣੇ ਭਰਾ ਨੂੰ ਯਾਦ ਕਰਦਿਆਂ ਹੋਇਆਂ ਰੋਂਦਾ ਰੋਂਦਾ ਸੌਂ ਜਾਂਦਾ ਹੈ। ਅੱਧੀ ਰਾਤ ਨੂੰ ਉੱਥੇ ਕੁਝ ਲੋਕ ਆਉਂਦੇ ਨੇ, ਜ਼ਬਰਦਸਤੀ ਉਹਨਾਂ ਬੱਚਿਆਂ ਨੂੰ ਚੁੱਕ ਕੇ ਲੈ ਜਾਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ, ਪਰ ਸਰੂ ਉਹਨਾਂ ਵਿੱਚੋਂ ਬਚ ਕੇ ਨਿਕਲ ਜਾਂਦਾ ਹੈ। ਉਹ ਇੱਕ ਦੇਵੀ ਪੰਡਾਲ ਵਿੱਚ ਪਹੁੰਚ ਜਾਂਦਾ ਹੈ। ਬਹੁਤ ਭੁੱਖ ਲੱਗੀ ਹੋਣ ਕਰਕੇ ਉਹ ਉੱਥੇ ਪਏ ਭੋਗ ਪ੍ਰਸ਼ਾਦ ਨੂੰ ਖਾਣ ਲੱਗਦਾ ਹੈ। ਫਿਰ ਉਸ ਨੂੰ ਆਪਣੇ ਵੱਡੇ ਵੀਰ ਗੁੱਡੂ ਦੀ ਕਹੀ ਹੋਈ ਗੱਲ ਯਾਦ ਆਉਂਦੀ ਹੈ ਕਿ ਪ੍ਰਸ਼ਾਦ ਛਕਣ ਤੋਂ ਪਹਿਲਾਂ ਦੇਵੀ ਮਈਆ ਨੂੰ ਹੱਥ ਜੋੜ ਕੇ ਨਮਸਕਾਰ ਕਰਨਾ ਚਾਹੀਦਾ। ਤਾਂ 3 ਦਿਨਾਂ ਤੋਂ ਭੁੱਖਾ ਸਰੂ ਪਹਿਲਾਂ ਨਮਸਕਾਰ ਕਰਕੇ ਪੇਟ ਭਰ ਪ੍ਰਸ਼ਾਦ ਖਾ ਲੈਂਦਾ ਹੈ, ਫਿਰ ਉੱਥੇ ਹੀ ਸੌਂ ਜਾਂਦਾ ਹੈ। ਜਦੋਂ ਸਵੇਰ ਹੁੰਦੀ ਹੈ, ਉਹ ਫਿਰ ਵਾਪਸ ਟ੍ਰੇਨ ਪਟੜੀ 'ਤੇ ਆ ਜਾਂਦਾ ਹੈ। ਉਹ ਸੋਚਣ ਲੱਗਦਾ ਹੈ, ਜੇਕਰ ਮੈਂ ਟ੍ਰੇਨ ਪਟੜੀ 'ਤੇ ਟ੍ਰੇਨ ਦੀ ਉਲਟਾ ਦਿਸ਼ਾ ਵਿੱਚ ਚੱਲਣਾ ਸ਼ੁਰੂ ਕਰ ਦੇਵਾਂ ਤਾਂ ਮੈਂ ਇੱਕ ਦਿਨ ਆਪਣੇ ਭਰਾ ਕੋਲ ਪਹੁੰਚ ਜਾਵਾਂਗਾ। ਤਾਂ ਉਹ ਟ੍ਰੇਨ ਪਟੜੀ 'ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ। ਉਹਨੂੰ ਰਸਤੇ ਵਿੱਚ ਇੱਕ ਨੂਰ ਨਾਂ ਦੀ ਔਰਤ ਮਿਲਦੀ ਹੈ, ਜੋ ਉਸ ਨੂੰ ਕਹਿੰਦੀ ਹੈ ਕਿ ਤੂੰ ਇਸ ਪਟੜੀ 'ਤੇ ਇਸ ਤਰ੍ਹਾਂ ਕਿਉਂ ਚੱਲ ਰਹੇ ਹੋ ਬੇਟਾ? ਤਾਂ ਸਰੂ ਉਸ ਨੂੰ ਜਵਾਬ ਦਿੰਦਾ ਹੈ ਕਿ ਮੈਂ ਗਵਾਚ ਚੁੱਕਾ ਹਾਂ, ਮੈਂ ਆਪਣੇ ਭਰਾ ਕੋਲ ਜਾਣਾ ਚਾਹੁੰਦਾ ਹਾਂ, ਇਸ ਕਰਕੇ ਮੈਂ ਟਰੈਕ 'ਤੇ ਵਾਪਸ ਜਾ ਰਿਹਾ ਹਾਂ। ਨੂਰ ਉਸ ਨੂੰ ਕਹਿੰਦੀ ਹੈ ਕਿ ਇਸ ਤਰ੍ਹਾਂ ਤਾਂ ਤੈਨੂੰ ਜਾਣ ਦੇ ਲਈ ਕਈ ਦਿਨ ਲੱਗ ਜਾਣਗੇ ਤੇ ਹੋ ਸਕਦਾ ਹੈ ਤੂੰ ਦੁਬਾਰਾ ਗਵਾਚ ਜਾਏਂ, ਇਸ ਲਈ ਤੂੰ ਹੁਣ ਮੇਰੇ ਨਾਲ ਚੱਲ, ਆਪਾਂ ਮਿਲ ਕੇ ਤੇਰੇ ਪਰਿਵਾਰ ਨੂੰ ਲੱਭ ਲਵਾਂਗੇ। ਇਸ ਤੋਂ ਬਾਅਦ ਉਹ ਸਰੂ ਨੂੰ ਆਪਣੇ ਨਾਲ ਲੈ ਜਾਂਦੀ ਹੈ, ਜਿੱਥੇ ਉਹ ਉਸ ਨੂੰ ਚੰਗੀ ਤਰ੍ਹਾਂ ਨਵਾ ਧੁਆ ਕੇ ਖਾਣਾ ਖਵਾਉਂਦੀ ਹੈ। ਰਾਤ ਨੂੰ ਉਹ ਸਰੂ ਨੂੰ ਕਹਿੰਦੀ ਹੈ, ਕੱਲ੍ਹ ਇੱਕ ਅੰਕਲ ਆਉਣਗੇ ਜੋ ਕਿ ਉਸ ਨੂੰ ਉਸ ਦੀ ਮਾਂ ਦੇ ਨਾਲ ਮਿਲਵਾ ਦੇਣਗੇ। ਇਹ ਸੁਣ ਕੇ ਸਰੂ ਥੋੜ੍ਹਾ ਖੁਸ਼ ਹੋ ਜਾਂਦਾ ਹੈ। ਅੱਜ ਇੰਨੇ ਦਿਨਾਂ ਬਾਅਦ ਢਿੱਡ ਭਰ ਕੇ ਖਾਣਾ ਖਾਣ ਦੇ ਨਾਲ ਉਸ ਨੂੰ ਨੀਂਦ ਵੀ ਆ ਜਾਂਦੀ ਹੈ। ਅਗਲੇ ਦਿਨ ਉੱਥੇ ਇੱਕ ਆਦਮੀ ਆਉਂਦਾ ਹੈ ਜੋ ਸਰੂ ਨੂੰ ਕਹਿੰਦਾ ਹੈ, ਅੱਜ ਆਪਾਂ ਕਿਤੇ ਜਾਵਾਂਗੇ, ਇਸ ਤੋਂ ਬਾਅਦ ਆਪਾਂ ਤੇਰੇ ਪਰਿਵਾਰ ਨੂੰ ਲੱਭਾਂਗੇ। ਫਿਰ ਉਹ ਨੂਰ ਨੂੰ ਕਹਿੰਦਾ ਹੈ, ਤੂੰ ਬਹੁਤ ਵਧੀਆ ਕੰਮ ਕੀਤਾ। ਉਹਨਾਂ ਦੀਆਂ ਗੱਲਾਂ ਸੁਣ ਕੇ ਸਰੂ ਨੂੰ ਪਤਾ ਲੱਗ ਗਿਆ ਕਿ ਇਹ ਦੋਨੋਂ ਬੱਚਿਆਂ ਦੀ ਤਸਕਰੀ ਕਰਨ ਵਾਲੇ ਗੈਂਗ ਵਿੱਚੋਂ ਹਨ, ਇਸ ਲਈ ਉਹ ਉੱਥੋਂ ਭੱਜ ਗਿਆ। ਨੂਰ ਉਸ ਨੂੰ ਫੜਨ ਦੀ ਬਹੁਤ ਕੋਸ਼ਿਸ਼ ਕਰਦੀ ਹੈ, ਪਰ ਉੱਥੋਂ ਨਿਕਲ ਜਾਂਦਾ ਹੈ। ਇਸ ਤੋਂ ਬਾਅਦ ਕੁਝ ਦਿਨਾਂ ਤੱਕ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਭਟਕਦੇ ਹੋਏ ਸਰੂ ਨੂੰ ਆਪਣੀ ਮਾਂ, ਭੈਣ, ਭਰਾ ਦੀ ਬਹੁਤ ਯਾਦ ਆਉਂਦੀ ਹੈ।
ਇਸੇ ਤਰ੍ਹਾਂ 2 ਮਹੀਨੇ ਨਿਕਲ ਜਾਂਦੇ ਹਨ। ਇੱਕ ਦਿਨ ਜਦ ਉਹ ਕੈਫੇ ਦੇ ਵਿੱਚ ਬੈਠੇ ਇੱਕ ਲੜਕੇ ਦੀ ਨਕਲ ਉਤਾਰ ਰਿਹਾ ਹੁੰਦਾ ਹੈ ਤਾਂ ਉਹ ਲੜਕਾ ਉਸ ਨੂੰ ਨੋਟਿਸ ਕਰ ਲੈਂਦਾ ਹੈ। ਇਸ ਤੋਂ ਬਾਅਦ ਸਰੂ ਉਸ ਨੂੰ ਖਾਣਾ ਖਾਣ ਦਾ ਇਸ਼ਾਰਾ ਕਰਦਾ ਹੈ। ਉਹ ਸਰੂ ਨੂੰ ਖਾਣਾ ਖਾਣ ਦਾ ਇਸ਼ਾਰਾ ਕਰਦਾ ਹੈ। ਇਸ ਤੋਂ ਬਾਅਦ ਉਹ ਸਰੂ ਨੂੰ ਖਾਣਾ ਖਾਣ ਦਾ ਇਸ਼ਾਰਾ ਕਰਦਾ, ਉਹ ਲੜਕਾ ਉਸਦੇ ਕੋਲ ਖਾਣਾ ਲੈ ਕੇ ਆਉਂਦਾ ਹੈ, ਜਿਸ ਦੇ ਬਾਅਦ ਉਹ ਲੜਕਾ ਨੋਟਿਸ ਕਰ ਲੈਂਦਾ ਹੈ ਕਿ ਸਰੂ ਇਸ ਜਗ੍ਹਾ ਦਾ ਨਹੀਂ, ਕਿਉਂਕਿ ਉਹ ਬੰਗਾਲੀ ਨਹੀਂ ਬੋਲ ਰਿਹਾ ਹੁੰਦਾ। ਫਿਰ ਉਹ ਲੜਕਾ ਸਰੂ ਤੋਂ ਉਸ ਦਾ ਨਾਮ ਪੁੱਛਦਾ ਹੈ ਤਾਂ ਫਿਰ ਉਸ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਂਦਾ ਹੈ ਕਿ ਪੁਲਿਸ ਸਰੂ ਨੂੰ ਆਪਣੇ ਘਰ ਪਹੁੰਚਾ ਸਕੇ। ਇੰਸਪੈਕਟਰ ਦੇ ਪੁੱਛਣ ਤੇ ਸਰੂ ਆਪਣੇ ਪਿੰਡ ਦਾ ਨਾਮ ਗਣੇਸ਼ ਤਲਾਈ ਦੱਸਦਾ ਹੈ, ਪਰ ਉਸ ਸਮੇਂ ਸੰਨ 1987 ਵਿੱਚ ਨਾ ਤਾਂ ਕੋਈ ਗੂਗਲ ਮੈਪ ਸੀ, ਨਾ ਕੋਈ ਇੰਟਰਨੈਟ, ਜਿਸ ਦੇ ਕਾਰਨ ਉਸ ਦੇ ਪਿੰਡ ਨੂੰ ਲੱਭਣਾ ਖੇਤ ਵਿੱਚੋਂ ਸੂਈ ਲੱਭਣ ਦੇ ਬਰਾਬਰ ਸੀ। ਜਿਸ ਤੋਂ ਬਾਅਦ ਪੁਲਿਸ ਨੇ ਸਰੂ ਦੇ ਪਰਿਵਾਰ ਨੂੰ ਲੱਭਣ ਲਈ ਬਹੁਤ ਕੋਸ਼ਿਸ਼ ਕਰਦੀ ਰਹੀ, ਪਰ ਉਸ ਨੂੰ ਉਦੋਂ ਤੱਕ ਲਈ ਬੰਗਾਲੀ ਅਨਾਥਾਲਿਆ ਦੇ ਵਿੱਚ ਭਰਤੀ ਕਰਵਾ ਦਿੰਦੀ ਹੈ। ਉੱਥੇ 3 ਮਹੀਨੇ ਗੁਜ਼ਾਰਨ ਤੋਂ ਬਾਅਦ ਉਸ ਨੂੰ ਇੱਕ ਔਰਤ ਮਿਲਣ ਆਉਂਦੀ ਹੈ, ਜਿਸ ਦਾ ਨਾਮ ਮਿਸਿਸ ਸੂਦ ਹੁੰਦਾ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਅਸੀਂ ਤੁਹਾਡੀ ਮਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮਿਲੀ। ਜਿਸ ਦਾ ਜਵਾਬ ਦਿੰਦੇ ਹੋਏ ਸਰੂ ਕਹਿੰਦਾ ਹੈ ਕਿ ਉਸ ਦੀ ਮਾਂ ਇੱਥੋਂ ਬਹੁਤ ਦੂਰ ਰਹਿੰਦੀ ਹੈ, ਜਿਸ ਦੇ ਨਾਲ ਉਸ ਦਾ ਵੱਡਾ ਭਰਾ ਵੀ ਰਹਿੰਦਾ ਹੈ, ਜੋ ਕਿ ਬਹੁਤ ਕੰਮ ਕਰਦਾ ਹੈ। ਉਸ ਨੂੰ ਉਸ ਦੀ ਬਹੁਤ ਯਾਦ ਆਉਂਦੀ ਹੈ। ਫਿਰ ਮਿਸਿਸ ਸੂਦ ਉਸ ਨੂੰ ਕਹਿੰਦੀ ਹੈ ਕਿ ਤੂੰ ਫਿਕਰ ਨਾ ਕਰ, ਅਸੀਂ ਤੇਰੇ ਭਰਾ ਨੂੰ ਵੀ ਲੱਭ ਲਵਾਂਗੇ, ਪਰ ਉਦੋਂ ਤੱਕ ਉਸ ਨੂੰ ਕਿਤੇ ਚੰਗੀ ਜਗ੍ਹਾ 'ਤੇ ਰਹਿਣਾ ਪਵੇਗਾ, ਕਿਉਂਕਿ ਬਾਹਰ ਵਾਲੇ ਲੋਕ ਉਸ ਤੋਂ ਭੀਖ ਮੰਗਵਾ ਸਕਦੇ ਹਨ ਤੇ ਹੋ ਸਕਦਾ ਹੈ ਉਸ ਨੂੰ ਖਾਣ ਨੂੰ ਵੀ ਕੁਝ ਨਾ ਦੇਣ। ਸਰੂ ਵੀ ਜਾਣਦਾ ਸੀ ਕਿ ਉਹ ਸੱਚ ਬੋਲ ਰਹੀ ਹੈ ਤੇ ਉਹ ਉਸ ਦੀ ਮਦਦ ਕਰਨਾ ਚਾਹੁੰਦੀ ਹੈ। ਇਸ ਤੋਂ ਬਾਅਦ ਸਰੂ ਉਸ ਦੇ ਨਾਲ ਜਾਣ ਲਈ ਹਾਂ ਕਰ ਦਿੰਦਾ ਹੈ। ਫਿਰ ਮਿਸਿਸ ਸੂਦ ਉਸ ਨੂੰ ਆਪਣੇ ਘਰੇ ਲੈ ਕੇ ਜਾਂਦੀ ਹੈ, ਜਿੱਥੇ ਉਸ ਦੀ ਤਰ੍ਹਾਂ ਹੋਰ ਕਈ ਅਨਾਥ ਬਹੁਤ ਸਾਰੇ ਬੱਚੇ ਹੁੰਦੇ ਹਨ। ਸਰੂ ਉਹਨਾਂ ਬੱਚਿਆਂ ਦੇ ਨਾਲ 2-3 ਦਿਨਾਂ ਵਿੱਚ ਘੁਲ ਮਿਲ ਜਾਂਦਾ ਹੈ, ਕਾਫੀ ਕੁਝ ਸਿੱਖ ਜਾਂਦਾ ਹੈ। ਕੁਝ ਹੀ ਹਫ਼ਤਿਆਂ ਬਾਅਦ ਮਿਸਿਸ ਸੂਦ ਉਸ ਨੂੰ ਦੱਸਦੀ ਹੈ, ਉਸ ਦੇ ਭਰਾ ਅਤੇ ਮਾਂ ਦਾ ਹਜੇ ਕੋਈ ਪਤਾ ਨਹੀਂ ਲੱਗਾ, ਪਰ ਮੈਂ ਹੁਣ ਚਾਹੁੰਦੀ ਹਾਂ ਕਿ ਤੂੰ ਚੰਗੀ ਤਰ੍ਹਾਂ ਪੜ੍ਹਾਈ ਲਿਖਾਈ ਕਰਕੇ ਖੁਦ ਹੀ ਆਪਣੇ ਭਰਾ ਤੇ ਮਾਂ ਨੂੰ ਲੱਭੇ, ਜਿਸ ਦੇ ਲਈ ਸਰੂ ਮਨ ਬਣਾ ਲੈਂਦਾ ਹੈ, ਮੰਨ ਵੀ ਜਾਂਦਾ ਹੈ। ਫਿਰ ਮਿਸਿਸ ਸੂਦ ਸਰੂ ਨੂੰ ਦੱਸਦੀ ਹੈ ਕਿ ਤੈਨੂੰ ਆਸਟ੍ਰੇਲੀਆ ਦੇ ਇੱਕ ਕਰੋੜਪਤੀ ਗੋਦ ਲੈਣ ਚਾਹੁੰਦੇ ਹਨ, ਜੋ ਕਿ ਤੇਰਾ ਖਿਆਲ ਇੱਕਦਮ ਤੇਰੇ ਮਾਤਾ ਪਿਤਾ ਦੀ ਤਰ੍ਹਾਂ ਰੱਖਣਗੇ ਤੇ ਤੈਨੂੰ ਉਹਨਾਂ ਤੋਂ ਕੋਈ ਖਤਰਾ ਨਹੀਂ। ਸਰੂ ਮਿਸਿਸ ਸੂ 'ਤੇ ਬਹੁਤ ਭਰੋਸਾ ਕਰਦਾ ਸੀ, ਇਸ ਲਈ ਉਹ ਉਹਨਾਂ ਦੀ ਗੱਲ ਮੰਨ ਲੈਂਦਾ। ਫਾਈਨਲੀ ਉਹ ਕਪਲ ਸਰੂ ਨੂੰ ਗੋਦ ਲੈਣ ਵਾਸਤੇ ਆ ਜਾਂਦੇ ਤੇ ਉਸ ਨੂੰ ਆਪਣੇ ਨਾਲ ਆਸਟ੍ਰੇਲੀਆ ਲੈ ਜਾਂਦੇ। ਸ਼ੁਰੂ ਸ਼ੁਰੂ ਵਿੱਚ ਸਰੂ ਨੂੰ ਇੰਗਲਿਸ਼ ਬੋਲਣ ਦੇ ਵਿੱਚ ਦਿੱਕਤ ਆਉਂਦੀ ਸੀ, ਪਰ ਉਹ ਕਪਲ ਜਿਸ ਦੇ ਵਿੱਚ ਔਰਤ ਦਾ ਨਾਮ ਸੂ, ਪਿਤਾ ਦਾ ਨਾਮ ਜੋਹਨ ਹੁੰਦਾ ਹੈ, ਉਹ ਉਸ ਦੀ ਬਹੁਤ ਮਦਦ ਕਰਦੇ ਹਨ, ਕਿਉਂਕਿ ਉਹਨਾਂ ਦੀ ਖੁਦ ਦੀ ਕੋਈ ਔਲਾਦ ਨਹੀਂ ਹੁੰਦੀ। ਜਦੋਂ ਉਹਨਾਂ ਨੂੰ NGO ਦੇ ਦੁਆਰਾ ਸਰੂ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਮਨ ਵਿੱਚ ਸਰੂ ਨੂੰ ਗੋਦ ਲੈਣ ਦੀ ਇੱਛਾ ਉਤਪੰਨ ਹੋਈ। ਉਹ ਕਿਸੇ ਵੀ ਬੱਚੇ ਦੀ ਜ਼ਿੰਦਗੀ ਖਰਾਬ ਨਹੀਂ ਹੋਣ ਦੇਣਾ ਚਾਹੁੰਦੇ ਸੀ। ਵਕਤ ਦੇ ਨਾਲ ਸਰੂ ਹੌਲੀ-ਹੌਲੀ ਸਭ ਕੁਝ ਸਿੱਖ ਗਿਆ ਸੀ। ਸੂ ਇੱਕ ਦਿਨ ਸਰੂ ਨੂੰ ਬੋਲੀ ਕਿ ਹਜੇ ਤੂੰ ਮੈਨੂੰ ਕੁਝ ਨਹੀਂ ਦੱਸ ਸਕਦਾ, ਪਰ ਇੱਕ ਦਿਨ ਆਵੇਗਾ ਜਦ ਤੂੰ ਮੈਨੂੰ ਸਭ ਕੁਝ ਦੱਸੇਂਗਾ। ਉਸ ਟਾਈਮ ਮੈਂ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਰਵਾਂਗੀ। ਵਕਤ ਲੰਘਦਾ ਜਾਂਦਾ ਹੈ। ਹੁਣ ਸੂ ਤੇ ਜੋਹਨ ਇੱਕ ਬੱਚੇ ਨੂੰ ਗੋਦ ਲੈਣ ਬਾਰੇ ਸੋਚਦੇ ਹਨ। ਉਸ ਬੱਚੇ ਦਾ ਨਾਂ ਮਨਤੋਸ਼ ਹੈ। ਮਨਤੋਸ਼ ਨੂੰ ਕੁਝ ਦਿਮਾਗੀ ਬਿਮਾਰੀ ਹੁੰਦੀ ਹੈ, ਜਿਸ ਕਾਰਨ ਉਹ ਕਦੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਸੂ ਤੇ ਜੌਨ ਉਸ ਨੂੰ ਸੰਭਾਲ ਲੈਂਦੇ ਹਨ। ਇਸੇ ਗੱਲ ਤੋਂ ਪਰੇਸ਼ਾਨ ਹੋ ਕੇ ਇੱਕ ਦਿਨ ਸੂ ਇਕੱਲੇ ਦੇ ਵਿੱਚ ਰੋਣ ਲੱਗ ਪਈ, ਜਿਸ ਨੂੰ ਦੇਖ ਕੇ ਸਰੂ ਉਸ ਦੇ ਕੋਲ ਆਇਆ ਤੇ ਪਹਿਲੀ ਵਾਰ ਉਸ ਨੂੰ ਮਾਂ ਕਹਿ ਕੇ ਪੁਕਾਰਿਆ। ਇਹ ਸੁਣ ਕੇ ਸੂ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਭੁੱਲ ਜਾਂਦੀ ਹੈ। ਵਕਤ ਲੰਘ ਜਾਂਦਾ ਹੈ ਅਤੇ 20 ਸਾਲਾਂ ਬਾਅਦ ਸਰੂ ਤੇ ਮਨਤੋਸ਼ ਵੱਡੇ ਹੋ ਜਾਂਦੇ ਹਨ। ਸੂ ਤੇ ਜੋਹਨ ਨੂੰ ਸਰੂ ਤੇ ਬਹੁਤ ਗਰਵ ਮਹਿਸੂਸ ਹੁੰਦਾ ਹੈ, ਕਿਉਂਕਿ ਉਹ ਕੰਪਿਊਟਰ ਮੈਨੇਜਮੈਂਟ ਦੀ ਪੜ੍ਹਾਈ ਲਈ ਮੈਲਬੌਰਨ ਜਾਣ ਵਾਲਾ ਹੁੰਦਾ ਹੈ। ਦੂਸਰੇ ਪਾਸੇ ਮਨਤੋਸ਼, ਜਿਸ ਨੂੰ ਹੁਣ ਮੈਕ ਕਿਹਾ ਕਿ ਸਭ ਲੋਕ ਕਹਿ ਕੇ ਬੁਲਾਉਂਦੇ ਸਨ, ਉਹ ਸੂ ਤੇ ਜੋਹਨ ਦੇ ਲਈ ਬਹੁਤ ਮੁਸੀਬਤ ਤੋਂ ਇਲਾਵਾ ਹੋਰ ਕੁਝ ਨਹੀਂ ਸੀ, ਕਿਉਂਕਿ ਉਹਨਾਂ ਦੇ ਪਿਆਰ ਦੇ ਨਾਲ ਉਹ ਮੈਂਟਲ ਇਲਨੈਸ ਤੋਂ ਬਾਹਰ ਆ ਗਿਆ, ਪਰ ਉਸ ਨੂੰ ਜ਼ਿੰਦਗੀ ਦੇ ਵਿੱਚ ਨਸ਼ਾ ਆਪਣੀ ਜਗ੍ਹਾ ਬਣਾ ਲੈਂਦਾ, ਜਿਸ ਕਾਰਨ ਕਈ ਵਾਰ ਸੂ ਨੂੰ ਉਸਦੇ ਬਿਲਸ ਵੀ ਪੇ ਕਰਨੇ ਪੈ ਜਾਂਦੇ ਸਨ, ਜੋ ਦੇਖ ਕੇ ਸਰੂ ਨੂੰ ਬਹੁਤ ਦੁੱਖ ਹੁੰਦਾ, ਕਿਉਂਕਿ ਉਸ ਦੇ ਕਾਰਨ ਮਾਂ ਨੂੰ ਇੰਨੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਅਤੇ ਇਸ ਦੇ ਨਾਲ ਉਹ ਇਹ ਸੋਚਦਾ ਹੈ ਕਿ ਜਦ ਉਹ ਛੋਟਾ ਹੁੰਦਾ ਸੀ ਤਾਂ ਉਸਦਾ ਵੱਡਾ ਭਰਾ ਗੁੱਡੂ ਵੀ ਉਸਦਾ ਬਹੁਤ ਉਸ ਦੀਆਂ ਬਦਮਾਸ਼ੀਆਂ ਨੂੰ ਵੇਖ ਕੇ ਉਸ ਨੂੰ ਬਹੁਤ ਸਮਝਾਉਂਦਾ ਸੀ ਤੇ ਆਹੀ ਕੰਮ ਹੁਣ ਸਰੂ ਮਹਿਕ ਦੇ ਨਾਲ ਕਰਦਾ ਸੀ। ਉਹ ਵੀ ਉਸ ਨੂੰ ਸਮਝਾਉਂਦਾ ਕਿ ਤੇਰੀਆਂ ਚੀਜ਼ਾਂ ਤੋਂ ਮਾਂ ਨੂੰ ਪਰੇਸ਼ਾਨੀ ਹੈ, ਇਸ ਲਈ ਤੂੰ ਆਪਣੇ ਆਪ ਨੂੰ ਬਦਲ। ਖੈਰ, ਹੁਣ ਸਰੂ ਕੰਪਿਊਟਰ ਮੈਨੇਜਮੈਂਟ ਦੀ ਪੜ੍ਹਾਈ ਲਈ ਮੈਲਬੌਰਨ ਚਲਾ ਜਾਂਦਾ ਹੈ। ਇਹ ਸਮਾਂ ਸੰਨ 2008 ਦਾ ਸੀ, ਜਿੱਥੇ ਉਹ ਇੰਟਰੋਡਕਸ਼ਨ ਦੇ ਵਿੱਚ ਦੱਸਦਾ ਹੈ ਕਿ ਉਹ ਇੰਡੀਆ ਤੋਂ ਬਿਲੋਂਗ ਕਰਦਾ ਹੈ, ਮੈਂ ਇੰਡੀਆ ਤੋਂ ਬਿਲੋਂਗ ਕਰਦਾ ਹਾਂ ਤੇ ਕੋਲਕਾਤਾ ਦਾ ਰਹਿਣ ਵਾਲਾ ਹਾਂ। ਇਸ ਤੋਂ ਬਾਅਦ ਸਾਰੇ ਦੋਸਤ ਮਿਲ ਕੇ ਹਾਊਸ ਪਾਰਟੀ ਕਰਦੇ ਹਨ, ਜਿੱਥੇ ਸਰੂ ਦੇ ਕੁਝ ਇੰਡੀਅਨ ਫਰੈਂਡਸ ਵੀ ਮੌਜੂਦ ਹੁੰਦੇ ਹਨ। ਉੱਥੇ ਖਾਣ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਜਲੇਬੀ ਵੀ ਹੁੰਦੀ ਹੈ, ਜਿਸ ਨੂੰ ਦੇਖ ਕੇ ਸਰੂ ਨੂੰ ਅਚਾਨਕ ਹੀ ਆਪਣੇ ਵੱਡੇ ਭਰਾ ਗੁੱਡੂ ਦੀ ਯਾਦ ਆ ਜਾਂਦੀ ਹੈ। ਉਹ ਸੋਚਦਾ ਹੈ ਕਿ ਕਿਸ ਤਰ੍ਹਾਂ ਉਸ ਦਾ ਵੱਡਾ ਭਰਾ ਉਸ ਨੂੰ ਜਲੇਬੀ ਖਿਲਾਉਣ ਦਾ ਵਾਅਦਾ ਕਰਦਾ ਹੈ। ਉਹ ਜਲੇਬੀ ਨੂੰ ਚੁੱਕ ਕੇ ਖਾਣਾ ਸ਼ੁਰੂ ਕਰ ਦਿੰਦਾ ਹੈ। ਉਸੇ ਵਕਤ ਉਸ ਦੇ ਮੂੰਹ ਵਿੱਚੋਂ thank you ਵੀਰੇ ਨਿਕਲ ਜਾਂਦਾ ਹੈ। ਇਹ ਉਸ ਨੂੰ ਇਮੋਸ਼ਨਲ ਦੇਖ ਕੇ ਉਸ ਦੇ ਬਾਕੀ ਦੋਸਤ ਉਸ ਨੂੰ ਇਸ ਦਾ ਕਾਰਨ ਪੁੱਛਦੇ ਹਨ, ਤਾਂ ਇਸ ਗੱਲ ਦਾ ਜਵਾਬ ਦਿੰਦੇ ਹੋਏ ਕਹਿੰਦਾ ਹੈ ਕਿ ਅਸਲ ਦੇ ਵਿੱਚ ਉਹ ਕੋਲਕਾਤਾ ਦਾ ਨਹੀਂ, ਉਹ ਤਾਂ ਇੱਕ ਗਵਾਚਿਆ ਹੋਇਆ ਬੱਚਾ ਹੈ ਜਿਸ ਨੂੰ ਇੱਥੇ ਗੋਦ ਲਿਆ ਗਿਆ ਹੈ। ਇਸ ਤੋਂ ਬਾਅਦ ਉਹ ਦੱਸਦਾ ਹੈ ਕਿ ਉਸ ਨੂੰ ਗਣੇਸ਼ ਤਲਾਈ ਤੋਂ ਇਲਾਵਾ ਕੁਝ ਹੋਰ ਯਾਦ ਨਹੀਂ। ਉਹ ਤਾਂ ਟ੍ਰੇਨ ਦੇ ਵਿੱਚ ਸੌਂ ਗਿਆ ਤੇ 2 ਦਿਨਾਂ ਬਾਅਦ ਕਲਕੱਤੇ ਦੇ ਵਿੱਚ ਆ ਉੱਠਿਆ। ਇਹ ਸੁਣ ਕੇ ਉਸ ਦੇ ਦੋਸਤ ਉਸ ਨੂੰ ਗੂਗਲ ਅਰਥ ਦੇ ਬਾਰੇ ਦੱਸਦੇ ਹਨ, ਜਿਸ ਦੇ ਵਿੱਚ ਦੁਨੀਆ ਦੇ ਹਰੇਕ ਜਗ੍ਹਾ ਦਾ ਪਤਾ ਲਗਾਇਆ ਜਾ ਸਕਦਾ ਹੈ। ਦੂਸਰਾ ਦੋਸਤ ਉਸ ਨੂੰ ਪੁੱਛਦਾ ਹੈ ਕਿ ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਦਾ ਜਵਾਬ ਦਿੰਦੇ ਹੋਏ ਸਰੂ ਕਹਿੰਦਾ ਹੈ ਕਿ ਇਹ ਪੋਸੀਬਲ ਨਹੀਂ ਸੀ, ਕਿਉਂਕਿ ਉਸਦੇ ਪਿਤਾ ਨਹੀਂ ਸਨ ਤੇ ਉਸਦੀ ਮਾਂ ਬਿਲਕੁਲ ਵੀ ਪੜ੍ਹੀ ਲਿਖੀ ਨਹੀਂ ਤੇ ਇੰਡੀਆ ਵਿੱਚ ਪੜ੍ਹੇ ਲਿਖੇ ਲੋਕ ਵੀ ਜ਼ਿਆਦਾ ਕੁਝ ਨਹੀਂ ਕਰ ਸਕਦੇ। ਉਹ ਇਹ ਵੀ ਦੱਸਦਾ ਹੈ ਕਿ ਉਸਦੀ ਮਾਂ ਨੂੰ ਹਜੇ ਤੱਕ ਸ਼ਹਿਰ ਦਾ ਨਾਮ ਵੀ ਪਤਾ ਨਹੀਂ ਹੋਵੇਗਾ। ਇਹ ਸੁਣ ਕੇ ਉਸਦੇ ਸਾਰੇ ਦੋਸਤ ਬਹੁਤ ਹੈਰਾਨ ਹੋ ਜਾਂਦੇ ਹਨ। ਉਸ ਨੂੰ ਹੌਸਲਾ ਦਿੰਦੇ ਹਨ ਕਿ ਸਭ ਕੁਝ ਠੀਕ ਹੋ ਜਾਵੇਗਾ। ਇਸ ਤੋਂ ਬਾਅਦ ਸਰੂ ਉਹਨਾਂ ਨੂੰ ਇਸ ਬਾਰੇ ਗੱਲ ਕਰਨ ਤੋਂ ਮਨ੍ਹਾ ਕਰ ਦਿੰਦਾ ਹੈ। ਅਗਲੇ ਦਿਨ ਉਹ ਸੋਚਦਾ ਹੈ ਕਿ ਕਿਤੇ ਉਸਦੇ ਮਾਂ, ਭੈਣ, ਭਰਾ ਹਜੇ ਵੀ ਉਸ ਨੂੰ ਲੱਭਦੇ ਹੋਏ ਪਰੇਸ਼ਾਨ ਨਾ ਹੋ ਰਹੇ ਹੋਣ। ਇਸ ਲਈ ਉਹ ਫੌਰਨ ਗੂਗਲ ਅਰਥ 'ਤੇ ਆਪਣੇ ਪਿੰਡ ਬਾਰੇ ਸਰਚ ਕਰਦਾ ਹੈ, ਸਪੀਡ ਤੇ ਡਿਸਟੈਂਸ ਕੈਲਕੂਲੇਟ ਕਰਨਾ ਸ਼ੁਰੂ ਕਰ ਦਿੰਦਾ ਹੈ, ਪਰ ਉਸ ਦੀ ਇਹ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਜਾਂਦੀਆਂ ਹਨ। ਇਸ ਤਰ੍ਹਾਂ 3 ਸਾਲ ਬੀਤ ਜਾਂਦੇ ਹਨ। ਸਰੂ ਪੂਰੀ ਤਰ੍ਹਾਂ ਆਪਣੇ ਪਰਿਵਾਰ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਸੋਚਦਾ ਰਹਿੰਦਾ ਹੈ ਕਿ ਉਹ ਕਿੰਨਾ ਸੈਲਫਿਸ਼ ਹੈ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਸੁੱਖਾਂ ਦਾ ਭੋਗ ਕਰ ਰਿਹਾ ਹੈ।
ਜਿਨ੍ਹਾਂ ਕਰਕੇ ਕਿਤੇ ਉਸ ਦੇ ਭਰਾ, ਭੈਣ, ਮਾਂ ਹਜੇ ਵੀ ਗਰੀਬੀ ਦੇ ਵਿੱਚ ਨਾ ਜੀ ਰਹੇ ਹੋਣ, ਉਸ ਦੇ ਬਾਰੇ ਸੋਚ ਕੇ ਪਰੇਸ਼ਾਨ ਹੋ ਰਹੇ ਹੋਣ। ਹੌਲੀ ਹੌਲੀ ਸਰੂ ਬਹੁਤ ਇਕੱਲਾ ਰਹਿਣ ਲੱਗ ਪੈਂਦਾ ਹੈ, ਆਪਣੇ ਪਰਿਵਾਰ ਦੀ ਤਲਾਸ਼ ਜਾਰੀ ਰੱਖਦਾ ਹੈ। ਇਸੇ ਵਿੱਚ ਉਸ ਦੀ ਬਹੁਤ ਕਰੀਬੀ ਦੋਸਤ ਲੂਸੀ ਉਸ ਨੂੰ ਵਾਅਦਾ ਕਰਦੀ ਹੈ ਕਿ ਉਸ ਦੇ ਪਰਿਵਾਰ ਨੂੰ ਲੱਭਣ ਦੇ ਵਿੱਚ ਉਸ ਦੀ ਮਦਦ ਕਰੇਗੀ, ਪਰ ਉਸ ਨੂੰ ਆਪਣੀ ਮਾਂ ਨੂੰ ਨਹੀਂ ਭੁੱਲਣਾ ਚਾਹੀਦਾ ਜਿਸ ਨੇ ਉਸ ਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ। ਥੋੜ੍ਹੀ ਦੇਰ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਮਾਂ ਸੂ ਕੁਝ ਮਹੀਨਿਆਂ ਤੋਂ ਬਹੁਤ ਬਿਮਾਰ ਹੈ, ਜਿਸ ਤੋਂ ਬਾਅਦ ਉਸ ਨੂੰ ਆਪਣੀ ਗਲਤੀ ਦਾ ਪਤਾ ਲੱਗਦਾ ਹੈ। ਉਹ ਆਪਣੀ ਮਾਂ ਦੇ ਕੋਲ ਜਾਂਦਾ ਹੈ, ਉਸ ਨੂੰ ਕਹਿੰਦਾ ਹੈ ਕਿ ਮਾਂ, ਮੈਨੂੰ ਮਾਫ ਕਰ ਦਿਓ, ਸ਼ਾਇਦ ਮੈਂ ਤੇ ਮੈਕ ਤੁਹਾਡੀਆਂ ਅਸਲੀ ਸੰਤਾਨਾਂ ਨਹੀਂ, ਜਿਸ ਕਾਰਨ ਅਸੀਂ ਤੁਹਾਨੂੰ ਇੰਨਾ ਪਰੇਸ਼ਾਨ ਕਰਦੇ ਹਾਂ। ਮੈਨੂੰ ਪਤਾ ਹੈ ਜਦੋਂ ਡਾਕਟਰ ਨੇ ਤੁਹਾਨੂੰ ਕਿਹਾ ਹੋਏਗਾ ਕਿ ਤੁਸੀਂ ਮਾਂ ਨਹੀਂ ਬਣ ਸਕਦੇ ਤਾਂ ਤੁਹਾਨੂੰ ਕਿੰਨਾ ਦੁੱਖ ਹੋਇਆ ਹੋਵੇਗਾ। ਇਹ ਸੁਣ ਕੇ ਸੂ ਸਰੂ ਨੂੰ ਦੱਸਦੀ ਹੈ ਕਿ ਮੈਂ ਤਾਂ ਮਾਂ ਬਣ ਸਕਦੀ ਸੀ, ਪਰ ਜੌਨ ਤੇ ਮੈਂ ਤੈਅ ਕੀਤਾ ਸੀ ਕਿ ਅਸੀਂ ਕਦੀ ਵੀ ਆਪਣੀ ਸੰਤਾਨ, ਆਪਣੀ ਔਲਾਦ ਨੂੰ ਜਨਮ ਨਹੀਂ ਦੇਵਾਂਗੇ, ਬਲਕਿ ਉਹਨਾਂ ਬੱਚਿਆਂ ਨੂੰ ਪਾਲਾਂਗੇ ਜਿਨ੍ਹਾਂ ਨੂੰ ਸਾਡੀ ਸਭ ਤੋਂ ਵੱਧ ਲੋੜ ਹੈ। ਇਹ ਸੁਣ ਕੇ ਸਰੂ ਦੇ ਹੋਸ਼ ਉੱਡ ਗਏ ਤੇ ਉਹ ਸਮਝ ਜਾਂਦਾ ਹੈ ਕਿ ਸੂ ਨੇ ਉਸ ਦੇ ਲਈ ਕਿੰਨੀ ਵੱਡੀ ਕੁਰਬਾਨੀ ਦਿੱਤੀ ਹੈ। ਫਿਰ ਸੂ ਆਪਣੇ ਬਾਰੇ ਦੱਸਦੀ ਹੈ ਕਿ ਉਹ ਬਚਪਨ ਤੋਂ ਅਨਾਥ ਸੀ, ਇਸ ਲਈ ਉਸਨੇ ਪ੍ਰਣ ਲਿਆ ਸੀ ਜੋ ਦੁੱਖ ਉਸਨੇ ਸਹੇ ਨੇ ਉਹ ਕਿਸੇ ਹੋਰ ਬੱਚੇ ਨੂੰ ਨਾ ਸਹਿਣੇ ਪੈਣ। ਇਸ ਲਈ ਮੈਂ ਤੁਹਾਨੂੰ ਦੋਨਾਂ ਨੂੰ ਸਭ ਤੋਂ ਵੱਧ ਚਾਹਿਆ ਤੇ ਆਪਣਾ ਸਭ ਕੁਝ ਦੇ ਦਿੱਤਾ ਹੈ। ਇੱਕ ਮਾਂ ਹੋਣ ਦੇ ਨਾਤੇ ਮੈਂ ਤੁਹਾਡੇ ਤੋਂ ਸਿਰਫ ਤੁਹਾਡਾ ਥੋੜ੍ਹਾ ਜਿਹਾ ਵਕਤ ਮੰਗਦੀ ਹਾਂ। ਇਹ ਸੁਣ ਕੇ ਸਰੂ ਨੂੰ ਅਹਿਸਾਸ ਹੋ ਜਾਂਦਾ ਹੈ ਉਸਨੇ ਜਾਣੇ ਅਣਜਾਣੇ ਵਿੱਚ ਸੂ ਨੂੰ ਕਿੰਨਾ ਦੁੱਖ ਦਿੱਤਾ ਹੈ ਅਤੇ ਇਸ ਲਈ ਆਪਣੀ ਮਾਂ ਤੋਂ ਵੀ ਮਾਫੀ ਮੰਗਦਾ ਹੈ ਤੇ ਆਪਣੀ ਮਾਂ ਦੀ ਹਰੇਕ ਗੱਲ ਉਹਨਾਂ ਨੂੰ ਦੱਸਦਾ ਹੈ। ਉਦੋਂ ਹੀ ਸੂ ਉਸ ਨੂੰ ਕਹਿੰਦੀ ਹੈ ਕਿ ਤੈਨੂੰ ਯਾਦ ਨਹੀਂ ਹੋਵੇਗਾ, ਪਰ ਮੈਂ ਤੈਨੂੰ ਕਿਹਾ ਸੀ ਇੱਕ ਦਿਨ ਤੂੰ ਮੈਨੂੰ ਆਪਣੇ ਦਿਲ ਦੀ ਹਰ ਗੱਲ ਦੱਸੇਂਗਾ ਤੇ ਉਸ ਦਿਨ ਮੈਂ ਤੇਰੇ ਨਾਲ ਖੜ੍ਹੀ ਹੋਵਾਂਗੀ ਬੇਟਾ। ਮੈਨੂੰ ਪਤਾ ਸੀ ਕਿ ਇੱਕ ਦਿਨ ਇਹ ਗੱਲ ਸਾਹਮਣੇ ਜ਼ਰੂਰ ਆਵੇਗੀ, ਪਰ ਮੈਂ ਤੇਰੀ ਮਾਂ ਹਾਂ, ਤੂੰ ਆਪਣੇ ਪਰਿਵਾਰ ਨੂੰ ਲੱਭ, ਤੇਰਾ ਜੋ ਵੀ ਫੈਸਲਾ ਹੋਵੇਗਾ ਮੈਨੂੰ ਮਨਜ਼ੂਰ ਹੋਵੇਗਾ। ਫੇਰ ਸਰੂ ਲੈਪਟਾਪ ਕੱਢਦਾ ਹੈ, ਪੂਰੀ ਸ਼ਿੱਦਤ ਦੇ ਨਾਲ ਆਪਣੇ ਪਿੰਡ ਨੂੰ ਲੱਭਦਾ ਹੈ। ਹਾਲੇ ਤੱਕ ਉਸ ਨੂੰ ਡਰ ਸੀ ਕਿ ਜਦ ਇਹ ਗੱਲ ਸੂ ਨੂੰ ਪਤਾ ਲੱਗੇਗੀ ਉਹ ਆਪਣੇ ਅਸਲੀ ਪਰਿਵਾਰ ਨੂੰ ਲੱਭ ਰਿਹਾ ਹੈ ਤਾਂ ਉਸ ਨੂੰ ਬੁਰਾ ਲੱਗੇਗਾ, ਪਰ ਹੁਣ ਉਸ ਦੀ ਮਾਂ ਉਸ ਦੇ ਨਾਲ ਸੀ।
ਉਸ ਦੀ ਇੱਕ ਮਾਂ ਉਸ ਦੇ ਨਾਲ ਸੀ, ਉਸ ਦੀ ਦੂਜੀ ਮਾਂ ਨੂੰ ਲੱਭਣ ਦੇ ਵਿੱਚ ਉਸ ਦਾ ਪੂਰਾ ਸਾਥ ਦੇ ਰਹੀ ਸੀ। ਇਹ ਆਤਮ ਵਿਸ਼ਵਾਸ ਕੰਮ ਕਰਦਾ ਹੈ। ਫਾਈਨਲੀ ਉਸ ਨੂੰ ਆਪਣੀ ਥਾਂ ਲੱਭ ਜਾਂਦੀ ਹੈ, ਜਿੱਥੇ ਉਸ ਦੀ ਮਾਂ ਪੱਥਰਾਂ ਨੂੰ ਟੋਇਆ ਕਰਦੀ ਸੀ। ਇਸ ਤੋਂ ਬਾਅਦ ਹੌਲੀ-ਹੌਲੀ ਸਟੇਸ਼ਨ ਤੋਂ, ਪਾਣੀ ਦੀ ਟੈਂਕੀ ਤੋਂ ਆਪਣੇ ਪਿੰਡ ਦਾ ਰਸਤਾ ਯਾਦ ਕਰਦੇ ਹੋਏ ਘਰ ਦੇ ਉੱਪਰ ਪਹੁੰਚ ਜਾਂਦਾ ਹੈ। ਇਹ ਵੇਖ ਕੇ ਸਰੂ ਬਹੁਤ ਖੁਸ਼ ਹੁੰਦੀ ਹੈ, ਬਹੁਤ ਖੁਸ਼ ਹੋ ਜਾਂਦਾ ਹੈ ਤੇ ਇਹ ਗੱਲ ਸਭ ਤੋਂ ਪਹਿਲਾਂ ਉਹ ਆਪਣੀ ਮਾਂ ਨੂੰ ਦੱਸਦਾ ਹੈ, ਜਿਸ ਨੂੰ ਸੁਣਨ ਤੋਂ ਬਾਅਦ ਉਸ ਦੀ ਮਾਂ ਬਹੁਤ ਖੁਸ਼ ਹੋ ਜਾਂਦੀ ਹੈ। ਫਿਰ ਉਹ ਲੂਸੀ ਨੂੰ ਤੇ ਆਪਣੇ ਦੋਸਤਾਂ ਨੂੰ ਇਸ ਬਾਰੇ ਦੱਸਦਾ ਹੈ। ਉਹ ਸਾਰੇ ਸਰੂ ਨੂੰ ਜਾ ਕੇ ਆਪਣੇ ਪਰਿਵਾਰ ਨੂੰ ਮਿਲਣ ਲਈ ਕਹਿੰਦੇ ਹਨ। ਇਸੇ ਤਰ੍ਹਾਂ ਸਰੂ ਖੰਡਵਾ ਜਾਂਦਾ ਹੈ, ਫਿਰ ਆਪਣੇ ਪਿੰਡ ਗਣੇਸ਼ ਤਲਾਈ, ਫਿਰ ਹੌਲੀ-ਹੌਲੀ ਆਪਣੇ ਬਚਪਨ ਦੀਆਂ ਯਾਦਾਂ ਦੇ ਨਾਲ-ਨਾਲ ਆਪਣੇ ਘਰ ਪਹੁੰਚ ਜਾਂਦਾ ਹੈ, ਪਰ ਉੱਥੇ ਉਸ ਨੂੰ ਕੁਝ ਨਹੀਂ ਮਿਲਦਾ। ਉਹ ਆਸ-ਪਾਸ ਦੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਕੋਈ ਉਸ ਦੀ ਭਾਸ਼ਾ ਨਹੀਂ ਸਮਝ ਪਾਉਂਦਾ। ਪਰ ਉਦੋਂ ਹੀ ਉੱਥੇ ਇੱਕ ਆਦਮੀ ਆਉਂਦਾ ਹੈ ਜੋ ਕਿ ਇੰਗਲਿਸ਼ ਬੋਲ ਤੇ ਸਮਝ ਦੋਵੇਂ ਹੀ ਸਕਦਾ ਹੈ। ਸਰੂ ਉਸ ਨੂੰ ਆਪਣੇ ਬਾਰੇ ਸਭ ਕੁਝ ਦੱਸਦਾ ਹੈ। ਉਸ ਨੂੰ ਪੁੱਛਦਾ ਹੈ, ਤੁਸੀਂ ਦੱਸ ਸਕਦੇ ਹੋ ਕਿ ਇੱਥੇ ਜੋ ਲੋਕ ਪਹਿਲਾਂ ਰਹਿੰਦੇ ਸੀ ਉਹ ਹੁਣ ਕਿੱਥੇ ਹਨ? ਉਹ ਆਦਮੀ ਉਹਨਾਂ ਨੂੰ ਉਸ ਦੀ ਮਾਂ ਤੇ ਭੈਣ ਕੋਲ ਲੈ ਜਾਂਦਾ ਹੈ। ਸਰੂ ਬੜੀ ਸ਼ਿੱਦਤ ਨਾਲ ਆਪਣੀ ਮਾਂ ਤੇ ਭੈਣ ਦੇ ਗਲੇ ਲੱਗ ਕੇ ਮਿਲਦਾ ਹੈ ਤੇ ਰੋਂਦਾ ਹੈ। ਬੜੇ ਚਾਅ ਨਾਲ ਆਪਣੀ ਮਾਂ ਤੋਂ ਆਪਣੇ ਭਰਾ ਬਾਰੇ ਪੁੱਛਦਾ ਹੈ, ਤਾਂ ਫਿਰ ਮਾਂ ਨੇ ਉਸ ਨੂੰ ਦੱਸਿਆ ਕਿ ਗੁੱਡੂ ਤਾਂ ਉਸੇ ਰਾਤ ਹੀ ਤੈਨੂੰ ਲੱਭਦਿਆਂ ਲੱਭਦਿਆਂ ਹੋਇਆਂ ਟ੍ਰੇਨ ਐਕਸੀਡੈਂਟ ਵਿੱਚ ਮਾਰਿਆ ਗਿਆ। ਇਹ ਸੁਣ ਕੇ ਸਰੂ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਫਿਰ ਉਸ ਦੀ ਮਾਂ ਨੇ ਉਸ ਨੂੰ ਦੱਸਿਆ ਕਿ ਸਰੂ, ਤੈਨੂੰ ਪਤਾ ਹੈ ਅਸੀਂ ਇਸ ਘਰ ਵਿੱਚ ਹਾਲੇ ਤੱਕ ਕਿਉਂ ਰਹਿ ਰਹੇ ਹਾਂ? ਮੈਨੂੰ ਉਮੀਦ ਸੀ ਕਿ ਇੱਕ ਦਿਨ ਤੂੰ ਜ਼ਰੂਰ ਆਵੇਂਗਾ। ਇਸ ਤਰ੍ਹਾਂ ਫਿਰ ਦੱਸਦਾ ਹੈ, ਮਾਂ ਗੁੱਡੂ ਇਸ ਲਈ ਮੈਨੂੰ, ਫਿਰ ਸਰੂ ਦੱਸਦਾ ਹੈ, ਮਾਂ ਗੁੱਡੂ ਇਸ ਲਈ ਮੈਨੂੰ ਦਿਨ ਰਾਤ ਹਰ ਜਗ੍ਹਾ ਦਿਖਾਈ ਦਿੰਦਾ ਹੈ, ਹਰ ਚੀਜ਼ ਵਿੱਚ ਦਿਖਾਈ ਦਿੰਦਾ ਹੈ, ਕਿਉਂਕਿ ਉਹ ਚਾਹੁੰਦਾ ਸੀ ਮੈਂ ਆਪਣੀ ਭੈਣ ਤੇ ਆਪਣੀ ਮਾਂ ਕੋਲ ਵਾਪਸ ਆ ਜਾਵਾਂ। ਫਿਰ ਸਰੂ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਜਨਮ ਦੇਣ ਵਾਲੇ ਨਾਲੋਂ ਪਾਲਣ ਪੋਸ਼ਣ ਵਾਲਾ ਵੱਡਾ ਹੁੰਦਾ ਹੈ, ਇਸ ਕਰਕੇ ਤੂੰ ਇਹਨਾਂ ਨਾਲ ਵਾਪਸ ਚਲਿਆ ਜਾ। ਕਿਉਂਕਿ ਜਿਨ੍ਹਾਂ ਨੇ ਉਸ ਨੂੰ ਗੋਦ ਲਿਆ ਸੀ, ਸੂ ਤੇ ਉਸਦੇ ਪਤੀ ਜੌਹਨ, ਉਸ ਸਰੂ ਦੇ ਨਾਲ ਸਰੂ ਦੇ ਮਾਂ ਤੇ ਭੈਣ ਨੂੰ ਤੇ ਭਰਾ ਨੂੰ ਲੱਭਣ ਲਈ ਉਸਦੇ ਨਾਲ ਇੰਡੀਆ ਆਏ ਹੋਏ ਸਨ। ਤੇ ਇਹਨਾਂ ਦੀ ਦੇਖਭਾਲ ਜਾ ਕੇ ਕਰ। ਪਰ ਉਹ ਗੁੱਡੂ ਦੀ ਤਰ੍ਹਾਂ ਆਪਣਾ ਫਰਜ਼ ਨਹੀਂ ਭੁਲਾ ਸਕਿਆ ਤੇ ਉਹ ਆਪਣੀ ਮਾਂ ਤੇ ਭੈਣ ਨੂੰ ਵੀ ਨਾਲ ਲੈ ਗਿਆ। Thank you, ਧੰਨਵਾਦ। ਅਗਰ ਆਪ ਸਭ ਨੂੰ ਮੇਰੀ ਇਹ ਕਹਾਣੀ ਪਸੰਦ ਆਈ, please like, subscribe and share to my channel. Thank you, thank you.